ਅਸੀਂ ਆਪਣੇ ਹੱਕਾਂ ਵਾਸਤੇ ਆਏ ਆ, ਹੱਕ ਲੈ ਕੇ ਛੱਡਾਂਗੇ। ਜੇ ਸਾਨੂੰ ਜਾਣਾ ਪਊ ਦਿੱਲੀ ਤੇ ਜਾਵਾਂਗੇ, ਹੱਕ ਲੈ ਕੇ ਆਵਾਂਗੇ।
ਅਠਾਰਾਂ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜੰਡਿਆਲਾ ਗੁਰੂ ਦੇ ਵਿੱਚ ਮਹਾ ਰੈਲੀ ਕੀਤੀ ਗਈ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਜੇ।
ਹੱਕ ਪੂਰੇ ਲੈ ਕੇ ਆਵਾਂਗੇ, ਜੋ ਮੋਦੀ ਖਰਾਬ ਕਰਦਾ ਉਹ ਤਰ੍ਹਾਂ ਕਰਕੇ ਛੱਡਾਂਗੇ।
ਅਠਾਰਾਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਵਾ ਅੱਜ ਜੰਡਿਆਲਾ ਗੁਰੂ ਦੇ ਵਿੱਚ ਮਹਾ ਰੈਲੀ ਕੀਤੀ ਗਈ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਜੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀਰ ਪਹੁੰਚੇ ਹੋਏ ਨੇ ਤੇ ਉੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਹਿਲਾਵਾਂ ਵੀ ਜਿਹੜੀਆਂ ਵਾ ਇਸ ਸਮੂਲਤ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਤਾਂ ਵੱਡਾ ਇਕੱਠ ਜਿਹੜਾ ਵਾ ਅੱਜ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਵਿੱਚ ਕੀਤਾ ਗਿਆ। ਤਾਂ ਮਹਿਲਾਵਾਂ ਵੀ ਜਿਹੜੀਆਂ ਨੇ ਉਹ ਇੱਥੇ ਕਿਸਾਨਾਂ ਦੇ ਨਾਲ ਜਿਹੜੇ ਨੇ ਕੰਧੇ ਨਾਲ ਕੰਧਾ ਜੋੜ ਕੇ ਜਿਹੜੇ ਨੇ ਉਹ ਖੜੀਆਂ ਨੇ। ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਜੇ ਦਾਣਾ ਮੰਡੀ ਦੀਆਂ ਜੰਡਿਆਲਾ ਗੁਰੂ, ਜਿੱਥੇ ਵੱਡਾ ਇਕੱਠ ਜਿਹੜਾ ਵਾ ਕਿਸਾਨਾਂ ਵੱਲੋਂ ਕੀਤਾ ਗਿਆ, ਕਿਉਂਕਿ ਕਿਹਾ ਗਿਆ ਸੀ ਪਹਿਲਾਂ ਕਿ ਜਿਹੜੇ ਕਾਨੂੰਨ ਜਿਹੜੇ ਜਦੋਂ ਵਾਪਸ ਲਏ ਸੀ ਤਾਂ ਐਮਐਸਪੀ ਦੀ ਗਰੰਟੀ ਜਿਹੜੀ ਆ ਲਿਖ ਕੇ ਦਿੱਤੀ ਗਈ ਸੀ ਕਿ ਐਮਐਸਪੀ ਦੀ ਗਰੰਟੀ ਜਿਹੜੀ ਆ ਉਹ ਦਿੱਤੀ ਜਾਵੇਗੀ, ਪਰ ਕਾਨੂੰਨਾਂ ਤੋਂ ਬਾਅਦ ਐਮਐਸਪੀ ਦੀ ਗਰੰਟੀ ਜਿਹੜੀ ਆ ਉਹ ਲਾਗੂ ਨਹੀਂ ਕੀਤੀ ਗਈ। ਤਾਂ ਉਸ ਨੂੰ ਲੈ ਕੇ ਵੱਡਾ ਇਕੱਠ ਜਿਹੜਾ ਵਾ ਅੱਜ ਸੁੱਤੀਆਂ ਹੋਈਆਂ ਸਰਕਾਰਾਂ ਨੂੰ ਜਗਾਉਣ ਦੇ ਲਈ ਬਿਲਕੁਲ ਇਕੱਠ ਜਿਹੜਾ ਕੀਤਾ ਗਿਆ, ਮਹਾ ਰੈਲੀ ਜਿਹੜੀ ਆ ਉਹ ਕੀਤੀ ਗਈ ਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਜੇ, ਅੱਠ ਗਰੰਟੀਆਂ ਜਿਹੜੀਆਂ ਵਾ ਉਹ ਮੰਗਾਂ ਜਿਹੜੀਆਂ ਵਾ ਉਹਨਾਂ ਵੱਲੋਂ ਕਿਸਾਨਾਂ ਵੱਲੋਂ ਮੰਗੀਆਂ ਜਾ ਰਹੀਆਂ। ਤਾਂ ਬਿਲਕੁਲ ਮਹਿਲਾਵਾਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਸਾਡੇ ਨਾਲ ਕਿਸਾਨ ਆਗੂ ਮਹਿਲਾਵਾਂ ਜਿਹੜੀਆਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਅੱਜ ਜਿਹੜਾ ਵੱਡਾ ਇਕੱਠ ਕੀਤਾ ਗਿਆ ਵਾ, ਕੀ ਕਹਿਣਾ ਚਾਹੋਗੇ ਵੀ ਪਹਿਲਾਂ ਕਾਨੂੰਨ ਜਦੋਂ ਲਾਗੂ ਕੀਤੇ ਸੀ ਕਿਸਾਨਾਂ ਤੇ ਉਦੋਂ ਵੀ ਧਰਨੇ ਦੇ ਉੱਪਰ ਬੈਠੇ ਸੀ ਕਿਸਾਨ ਮਹਿਲਾਵਾਂ, ਅੱਜ ਵੀ ਧਰਨੇ ਦੇ ਉੱਪਰ ਬੈਠੀਆਂ ਹੋਈਆਂ, ਕੀ ਕਹਿਣਾ ਚਾਹੋਗੇ ਜੀ?
ਹੈਲੋ, ਅਸੀਂ ਆਪਣੇ ਹੱਕਾਂ ਵਾਸਤੇ ਆਏ ਆ, ਹੱਕ ਲੈ ਕੇ ਛੱਡਾਂਗੇ। ਜੇ ਸਾਨੂੰ ਜਾਣਾ ਪਊ ਦਿੱਲੀ ਤੇ ਜਾਵਾਂਗੇ, ਹੱਕ ਲੈ ਕੇ ਆਵਾਂਗੇ, ਠੀਕ ਹੈ। ਹੋਰ ਅਸੀਂ ਛੱਡਦੇ ਨਹੀਂ ਹੱਕ, ਹੱਕ ਪੂਰੇ ਲੈ ਕੇ ਆਵਾਂਗੇ। ਜੋ ਮੋਦੀ ਖਰਾਬ ਕਰਦਾ ਉਹ ਤਰ੍ਹਾਂ ਕਰਕੇ ਛੱਡਾਂਗੇ ਉਹਨਾਂ ਨੂੰ, ਠੀਕ ਆ। ਹਾਂ ਬਸ।
ਠੰਡ ਦੇ ਵਿੱਚ ਘਰਾਂ ਦੇ ਵਿੱਚ ਬੈਠਣਾ ਚਾਹੀਦਾ ਵਾ, ਮਹਿਲਾਵਾਂ ਛੋਟੇ ਬੱਚੇ ਜਿਹੜੇ ਨੇ ਠੰਡ ਦੇ ਵਿੱਚ ਅੱਜ ਧਰਨੇ ਦੇ ਉੱਪਰ ਬੈਠੇ ਹੋਏ ਨੇ, ਕੀ ਲੱਗਦਾ ਕਿ ਸਰਕਾਰਾਂ ਦੀ ਮਨਸਾ ਕੀ ਹੈਗੀ ਆ?
ਮੰਨਤਾ ਸਰਕਾਰਾਂ ਦੀ ਇਹੋ ਹੀ ਆ ਭਈ ਇਹਨਾਂ ਨੂੰ ਕੁਝ ਨਾ ਦਈਏ। ਅਸੀਂ ਜੋ ਸਰਕਾਰਾਂ ਮੰਨੀਆਂ ਪਈਆਂ ਵਾ, ਅਸੀਂ ਮੁੱਕਰ ਗਏ ਆ ਤੇ ਠੀਕ ਆ, ਇਹ ਬੈਠੇ ਬੈਠੇ ਰਹਿਣ, ਹੋਰ ਸਰਕਾਰਾਂ ਦੀ ਕੋਈ ਗੱਲ ਨਹੀਂ, ਹੋਰ ਕੋਈ ਸਰਕਾਰਾਂ ਦੀ ਬਾਤ ਨਹੀਂ ਭਈ ਇਹਨਾਂ ਨੂੰ ਮੂੰਹ ਦੇ ਮੂੰਹ ਮਾਰਾਂਗੇ।
ਫੇਰ ਜਿਹੜਾ ਵਾ ਦਿੱਲੀ ਜਾਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਆ?
ਫਿਰ ਦਿੱਲੀ ਜਾਵਾਂਗੇ, ਜਾ ਰਹੇ ਆ, ਤਿਆਰੀ ਕਰ ਰਹੇ ਆ, ਜ਼ਰੂਰ ਪਹੁੰਚਾਂਗੇ ਦਿੱਲੀ, ਦਿੱਲੀ ਜ਼ਰੂਰ ਪਹੁੰਚਣਗੇ। ਹਾਂਜੀ।
ਤਾਂ ਬਿਲਕੁਲ ਅਹ, ਕਿਸਾਨਾਂ ਦਾ ਕਹਿਣਾ ਵਾ ਕਿ ਦਿੱਲੀ ਜਾਣਾ ਪਿਆ ਤਾਂ ਫਿਰ ਦਿੱਲੀ ਜਾਣ ਦੀ ਜਿਹੜੀ ਤਿਆਰੀ ਆ ਉਹ ਵੀ ਚੱਲਦੀ ਪਈ ਆ। ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਵੇਖ ਸਕਦੇ ਨੇ ਵੱਡਾ ਇਕੱਠ ਜਿਹੜਾ ਵਾ ਅਹ, ਇਸ ਵਾਰ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਵਿੱਚ ਕੀਤਾ ਗਿਆ, ਜਿਵੇਂ ਕਿ ਐਮਐਸਪੀ ਗਰੰਟੀ ਅਹ, ਕਾਨੂੰਨ ਜਿਹੜੇ ਨੇ ਉਹ ਬਣਾਏ ਜਾਣ, ਤਾਂ ਭਾਵ ਸੀ ਟੂ ਪੰਜਾਹ ਪਰਸੈਂਟ ਫਾਰਮੂਲੇ ਦੇ ਅਨੁਸਾਰ ਦਿੱਤੇ ਜਾਣ। ਕਿਸਾਨਾਂ ਵੱਲੋਂ ਕਿਹਾ ਮੰਗਾਂ ਜਿਹੜੀਆਂ ਵਾ ਇਹ ਰੱਖੀਆਂ ਗਈਆਂ ਨੇ। ਤਾਂ ਬਿਲਕੁਲ ਇੱਕ ਵਾਰ ਤਸਵੀਰਾਂ ਤੁਹਾਡੇ ਨਾਲ ਫੇਰ ਸਾਂਝੀਆਂ ਕਰ ਲੈਣੇ। ਵੱਡਾ ਇਕੱਠ ਜਿਹੜਾ ਵਾ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਵਿੱਚ ਅਹ, ਕੀਤਾ ਗਿਆ, ਮਹਾ ਰੈਲੀ ਜਿਹੜੀ ਆ ਉਹ ਕੀਤੀ ਗਈ ਆ। ਤਾਂ ਇਸ ਤੋਂ ਬਾਅਦ ਕਿਸਾਨ ਜਿਹੜੇ ਨੇ ਉਹ ਦਿੱਲੀ ਜਾਣ ਦੀ ਤਿਆਰੀ ਦੇ ਵਿੱਚ ਨੇ। ਕਿਸਾਨਾਂ ਵੱਲੋਂ ਦਿੱਲੀ ਦੀ ਕੂਚ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਬਿਲਕੁਲ ਜਿਹੜੀਆਂ ਮੰਗਾਂ ਜਿਹੜੀਆਂ ਵਾ ਜਾਇਜ਼ ਮੰਗਾਂ ਨੇ। ਕਿਸਾਨਾਂ ਵੱਲੋਂ ਕਿਹਾ ਗਿਆ ਕਿ ਪਹਿਲਾਂ ਵੀ ਜਿਹੜੀਆਂ ਇਹੋ ਹੀ ਸਾਡੀਆਂ ਮੰਗਾਂ ਸੀ, ਪਰ ਸਰਕਾਰਾਂ ਵਾਅਦਾ ਕਰਕੇ ਜਿਹੜੀਆਂ ਵਾ ਉਹ ਮੁੱਕਰ ਚੁੱਕੀਆਂ ਵਾ। ਅਜੇ ਤੱਕ ਗਰੰਟੀ ਕਾਨੂੰਨ ਜਿਹੜੇ ਆ ਉਹ ਬਣਾਏ ਨਹੀਂ ਗਏ, ਕਿਉਂਕਿ ਐਮਐਸਪੀ ਗਰੰਟੀ ਕਾਨੂੰਨ ਜਿਹੜੇ ਲਿਖ ਕੇ ਦਿੱਤਾ ਗਿਆ ਸੀ ਪਰ ਉਹਨੂੰ ਲਾਗੂ ਨਹੀਂ ਕੀਤਾ ਗਿਆ। ਕੈਮਰਾਮੈਨ ਸ਼ੁਭਮ ਸ਼ਰਮਾ ਦੇ ਨਾਲ Major Singh, Daily Post Punjab Haryana Himachal, Jandiala Guru.